ਖਬਰ ਗੁਰਾਇਆ ਤੋਂ ਹੈ, ਜਿੱਥੇ ਕਿ ਤੜਕਸਾਰ ਪਿਓ ਦੀਆਂ ਅੱਖਾਂ ਦਾ ਚੈੱਕਅਪ ਕਰਾਉਣ ਲਈ ਜਾ ਰਹੇ ਮੋਟਰਸਾਈਕਲ ਸਵਾਰ ਪਿਓ ਪੁੱਤ ਦੀ ਗੁਰਾਇਆ ਨਜ਼ਦੀਕ ਟਰੈਕਟਰ ਟਰਾਲੀ ਨਾਲ ਆਮੋ ਸਾਹਮਣੇ ਜ਼ਬਰਦਸਤ ਟੱਕਰ ਹੋ ਗਈ। ਇਸ ਹਾਦਸੇ ਵਿੱਚ ਪਿਓ ਪੁੱਤਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜ਼ਖਮੀ ਰਕੇਸ਼ ਕੁਮਾਰ ਦੇ ਪਿਤਾ ਰਾਮ ਲਾਲ ਨੇ ਦੱਸਿਆ ਕਿ ਉਹ ਤਿੰਨ ਪੁੱਤਰਾਂ ਦਾ ਪਿਤਾ ਹੈ, ਜਿਨ੍ਹਾਂ ਵਿੱਚੋਂ ਇੱਕ ਦੀ 7 ਸਾਲ ਪਹਿਲਾਂ ਵਿਦੇਸ਼ ਵਿੱਚ ਮੌਤ ਹੋ ਚੁੱਕੀ ਸੀ ਅਤੇ ਹੁਣ ਉਹ ਆਪਣੇ ਵੱਡੇ ਪੁੱਤਰ ਰਾਮ ਲਾਲ ਨਾਲ ਅਪਰੇ ਤੋਂ ਗੁਰਾਇਆ ਵੱਲ ਮੋਟਰਸਾਈਕਲ ਤੇ ਜਾ ਰਹੇ ਸਨ, ਤਾਂ ਕਿ ਝੋਨੇ ਨਾਲ ਭਰੀ ਟਰੈਕਟਰ ਟਰਾਲੀ, ਜੋ ਗੁਰਾਇਆ ਤੋਂ ਬੜਾ ਪਿੰਡ ਰੋਡ ਤੇ ਆ ਰਹੀ ਸੀ, ਨੇ ਅਚਾਨਕ ਦਾਣਾ ਮੰਡੀ ਵੱਲ ਕੱਟ ਮਾਰ ਦਿੱਤਾ। ਇਸ ਨਾਲ ਮੋਟਰਸਾਈਕਲ ਟਰਾਲੀ ਨਾਲ ਜਾ ਟਕਰਾਇਆ ਤੇ ਰਕੇਸ਼ ਕੁਮਾਰ ਟਰਾਲੀ ਹੇਠਾਂ ਆ ਫਸਿਆ। ਮੌਕੇ ਤੇ ਮੌਜੂਦ ਲੋਕਾਂ ਨੇ ਮੁਸ਼ਕਿਲ ਨਾਲ ਉਸ ਨੂੰ ਬਾਹਰ ਕੱਢਿਆ ਅਤੇ ਪ੍ਰਾਈਵੇਟ ਐਂਬੂਲੈਂਸ ਰਾਹੀਂ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ। ਉਹਨਾਂ ਦੱਸਿਆ ਕਿ ਟਰੈਕਟਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਇਸ ਘਟਨਾ ਸੰਬੰਧੀ ਗੁਰਾਇਆ ਪੁਲਿਸ ਨੂੰ ਤੁਰੰਤ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਗੁਰਾਇਆ ਤੋਂ Navrang TV ਲਈ ਪਵਨ ਭਨੋਟ ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਾਮ ਲਾਲ ਹੈ।
ਕਿਹੜਾ ਪਿੰਡ ਹੈ ਜੀ?
ਅਪਰਾ ਪਿੰਡ ਹੈ ਜੀ ਸਾਡਾ।
ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਹਾਦਸਾ ਦਾ ਵਾਪਰਿਆ ਜੀ, ਅਸੀਂ ਦਵਾਈ ਲੈਣ ਵਾਸਤੇ ਗੁਰਾਇਆ ਨੂੰ ਜਾ ਰਹੇ ਸੀਗੇ ਤੇ ਅਸੀਂ ਅਪਰੇ ਤੋਂ ਗੁਰਾਇਆ ਨੂੰ ਜਾ ਰਹੇ ਸੀਗੇ ਤੇ ਉਹ ਟਰਾਲੀ ਵਾਲਾ ਮੂਹਰਿਓਂ ਗੁਰਾਇਆ ਤੋਂ ਅਪਰੇ ਵੱਲ ਨੂੰ ਆ ਰਿਹਾ ਸੀਗਾ। ਉਹ ਝੋਨਾ ਵੇਚਣ ਵਾਸਤੇ ਜਾ ਰਿਹਾ ਸੀਗਾ। ਅਸੀਂ ਸਿੱਧੇ ਜਾ ਰਹੇ ਸੀ ਤਾਂ ਉਹਨੇ ਦਾਣਾ ਮੰਡੀ ਆ ਕੇ ਉਹ ਇੱਕਦਮ ਕੱਟ ਮਾਰ ਦਿੱਤਾ ਦਾਣਾ ਮੰਡੀ ਵੱਲ ਨੂੰ। ਉਹਨੇ ਦੇਖਿਆ ਨਹੀਂ ਕਿ ਮੂਹਰੇ ਮੋਟਰਸਾਈਕਲ ਆ ਰਿਹਾ ਤੇ ਸਾਡਾ ਮੁੰਡਾ, ਮੇਰਾ ਮੁੰਡਾ ਮੋਟਰਸਾਈਕਲ ਚਲਾ ਰਿਹਾ ਸੀ, ਮੈਂ ਉਹਦੇ ਪਿੱਛੇ ਬੈਠਾ ਸੀਗਾ ਤੇ ਉਹ ਟਰਾਲੀ ਦੇ ਵਿੱਚ ਲੱਗ ਕੇ ਤੇ ਮੁੰਡਾ ਮੇਰਾ ਟਰਾਲੀ ਦੇ ਪਿੱਛੇ ਜਾਣੀ ਵੜ ਗਿਆ ਤੇ ਉਹਦੇ ਲੱਤ ਦੇ ਉੱਪਰ, ਰਾਈਟ ਹੈਂਡ ਵਾਲੀ ਲੱਤ ਸੀ, ਉਹ 'ਤੇ ਟਰਾਲੀ ਚੜ੍ਹ ਗਈ ਤੇ ਉਹ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਬੰਦਾ ਥੱਲੇ ਵੜ ਗਿਆ। ਲੋਕਾਂ ਨੇ ਰੌਲੀ ਪਾਈ ਤਾਂ ਫਿਰ ਉਹਨੂੰ ਪਿੱਛੇ ਕਰਕੇ ਮੁੰਡੇ ਨੂੰ ਵਿੱਚੋਂ ਕੱਢਿਆ ਗਿਆ।
ਕਿੰਨੇ ਜਾਣੇ ਸੀ ਟਰੈਕਟਰ ਤੇ ਸਵਾਰ?
ਟਰੈਕਟਰ ਤੇ ਤਿੰਨ ਜਣੇ ਸੀ, ਦੋ ਭਈਏ ਸੀਗੇ, ਇੱਕ ਉਹ ਟਰੈਕਟਰ ਚਲਾ ਰਿਹਾ ਸੀ, ਮੁੰਡੇ ਦਾ ਨਾਂ ਸੋਨੂ ਹੈ ਜਿਹੜਾ ਟਰੈਕਟਰ ਚਲਾ ਰਿਹਾ ਸੀਗਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ? ਪ੍ਰਸ਼ਾਸਨ ਨੂੰ ਇਸ ਬਾਰੇ ਸ਼ਿਕਾਇਤ ਵਗੈਰਾ ਕੀਤੀ ਹੈ?
ਪ੍ਰਸ਼ਾਸਨ ਨੂੰ ਕੀਤੀ ਸੀ, ਸ਼ਾਮੀ 4 ਵਜੇ ਰਿਪੋਰਟ ਕਰਕੇ ਆਇਆ। ਸਾਡੀ ਇਹੀ ਮੰਗ ਹੈ ਸਰ ਵੀ ਉਹਦੀ ਹੈਲਪ ਕੀਤੀ ਜਾਵੇ ਮੁੰਡੇ ਦੀ, ਕਿਉਂਕਿ ਉਹ ਰੱਦੀ ਹੋ ਗਿਆ, ਸਾਰੀ ਉਮਰ ਕੰਮ ਕਰਨ ਦੇ ਲਾਇਕ ਨਹੀਂ ਹੈਗਾ ਹੁਣ ਉਹ। ਚੰਡੀਗੜ੍ਹ ਪੀਜੀ ਵਾਲਿਆਂ ਨੇ ਕਿਹਾ ਵੀ ਲੱਤ ਕੱਟਣੀ ਪੈਣੀ ਆ।
ਕਿੰਨੇ ਵਜੇ ਇਹ ਹਾਦਸਾ ਵਾਪਰਿਆ ਜੀ?
ਸਵੇਰੇ 7 ਵਜੇ ਵਾਪਰਿਆ ਜੀ।
ਤੇ ਡਰਾਈਵਰ, ਟਰੈਕਟਰ ਡਰਾਈਵਰ ਮੌਕੇ ਤੇ ਸੀਗਾ ਜੀ?
ਡਰਾਈਵਰ ਟਰੈਕਟਰ ਮੌਕੇ ਤੇ ਉਸ ਵੇਲੇ ਸੀਗੇ, ਜਿਸ ਵੇਲੇ ਅਸੀਂ ਉਹਨੂੰ DMC ਲੈ ਕੇ ਗਏ ਐਂਬੂਲੈਂਸ ਵਿੱਚ, ਫਿਰ ਉਹ ਫਰਾਰ ਹੋ ਗਏ, ਬਾਅਦ 'ਚ ਵੀ ਨਹੀਂ ਆਏ ਉਹ। ਮੈਂ ਫੋਨ ਵੀ ਕੀਤਾ ਕਈ ਵਾਰੀ, ਹੁਣ ਚੱਕਿਆ।